ਗੁਰੂ ਪਿਆਰਿਓ, ਜਦੋਂ ਕਿਸੇ ਦੀ ਪ੍ਰਮੋਸ਼ਨ ਹੁੰਦੀ ਹੈ ਨਾ ਤੇ ਖੁਸ਼ੀ ਹੁੰਦੀ ਹੈ। ਜੇ ਪਰਿਵਾਰ 'ਚ ਵੀ ਖੁਸ਼ੀ ਹੈ, ਕਿਉਂਕਿ ਵੀਰ ਚਰਨਜੀਤ ਸਿੰਘ ਬਰਾੜ ਸਾਹਿਬ ਸਿੰਗਾਪੁਰ, ਉਹਨਾਂ ਵੱਲੋਂ ਜਿਹੜੀ ਕਿਰਪਾ ਹੋਈ ਹੈ ਪਰਿਵਾਰ ਤੇ। ਬਾਕੀ ਕਿਉਂਕਿ ਬੋਲਣ ਸੁਣਨ ਦੀ ਕੋਈ ਗੱਲ ਨਹੀਂ, ਤੁਹਾਨੂੰ ਸਾਰੀ ਕੰਡੀਸ਼ਨ ਦਿਖਾ ਦਿੱਤੀ ਆ ਵੀ ਜਿਹੜੀ ਬਿਲਡਿੰਗ ਹੀ ਵਿਚਾਲੇ ਪਈ ਹੈ, ਜਿਹੜੇ ਦਰ- ਗੁਰੂ ਘਰ 'ਚ ਬਾਥਰੂਮ ਦੀ ਪ੍ਰੋਬਲਮ ਆ, ਬਾਹਰ ਨਹੀਂ। ਬੱਚੀ ਹੁਣ ਦੇਖ ਲਓ ਕਿੱਡੀ ਹੋ ਗਈ ਹੈ ਨਾ, ਤੇ ਚੋਲਾ ਸਾਲ ਬਾਅਦ ਤੁਸੀਂ ਦੇਖ ਸਕਦੇ ਹੋ ਬਦਲਿਆ ਜਾਂਦਾ। ਜਦੋਂ ਉੱਥੋਂ ਪ੍ਰਮੋਸ਼ਨ ਹੁੰਦੀ ਹੈ ਤਾਂ ਖੁਸ਼ੀ ਆਟੋਮੈਟਿਕ ਹੁੰਦੀ ਹੈ। ਆਪਾਂ ਗੁਰੂ ਗੁਰੂ ਸਿੰਘ ਸਾਹਿਬ ਦੇ ਦੋ ਬੱਚੇ ਨੇ, ਤੇ ਬੱਚਾ ਅੱਠਵੀਂ 'ਚ ਪੜ੍ਹਦਾ, ਬੱਚੀ ਛੇਵੀਂ 'ਚ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬੜੇ ਇੰਟੈਲੀਜੈਂਟ ਆ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਮੇਰੇ ਮੰਮੀ ਡੈਡੀ ਕਿੱਦਾਂ ਕਮਾਈ ਕਰ ਰਹੇ ਆ ਜਾਂ ਸਾਡਾ ਕਿੱਦਾਂ ਪਾਲਣ ਪੋਸ਼ਣ ਹੋ ਰਿਹਾ, ਅੱਗੇ ਸਾਡਾ ਫਿਊਚਰ ਕੀ ਆ, ਉਹ ਸੋਚਦੇ ਰਹਿੰਦੇ ਆ ਬੱਚੇ। ਤੇ ਅੱਜ ਜ਼ਰੂਰ ਇਹਨਾਂ ਦੇ ਮੂੰਹ ਤੇ ਖੁਸ਼ੀ ਆਈ ਆ। ਆਪਾਂ ਗੱਲ ਕਰਦੇ ਹਾਂ। ਪੁੱਤ, ਤੁਹਾਨੂੰ ਜਿਹੜੀ ਅੱਜ ਕਿਰਤ ਕਮਾਈ ਕਰਨ ਨੂੰ ਤੁਹਾਡੇ ਡੈਡੀ ਨੂੰ ਇਹ ਮੋਟਰਸਾਈਕਲ ਮਿਲਿਆ, ਤੁਹਾਨੂੰ ਕਿੱਦਾਂ ਲੱਗਦਾ, ਕੀ ਫੀਲ ਕਰ ਰਹੇ?
ਸਾਨੂੰ ਬਹੁਤ ਖੁਸ਼ੀ ਹੋਈ ਜੀ ਵੀ ਮੇਰੇ ਡੈਡੀ ਅੱਗੇ ਤੇ ਮੋਟਰ ਤੇ ਜਾਂਦੇ ਹੁੰਦੇ ਸੀ।
ਸਾਈਕਲ ਤੇ?
ਹਾਂਜੀ, ਸਾਨੂੰ ਦੁੱਖ ਜਾਂਦਾ ਸੀ ਵੀ ਡੈਡੀ ਜਾਂਦੇ ਆ ਕਿਵੇਂ।
ਟਾਈਮ ਨਾਲ ਆ ਜਾਂਦੇ ਸੀ ਘਰੇ?
ਹਾਂਜੀ, ਟਾਈਮ ਨਾਲ ਆ ਜਾਂਦੇ।
ਕਈ ਵਾਰੀ ਐਂ ਲੱਗਿਆ ਸੀ ਵੀ ਇਹਦਾ ਟਾਇਰ ਕਿਤੇ ਕੋਈ ਚੈਨ ਟੁੱਟ ਗਈ ਜਾਂ ਕੋਈ ਟਾਇਰ ਪੈਂਚਰ ਹੋ ਗਿਆ?
ਕੇਰਾਂ ਤਾਂ ਹੋਇਆ ਸੀ, ਟਾਇਰ ਟਾਇਰ ਟੁੱਟ ਗਈ ਸੀ ਜੀ।
ਹੂੰ। ਫਿਕਰ ਰਹਿੰਦਾ ਵੀ ਡੈਡੀ ਹਲੇ ਤੱਕ ਘਰੇ ਨਹੀਂ ਆਇਆ?
ਹਾਂਜੀ।
ਹੂੰ। ਹਾਂ ਪੁੱਤ, ਤੈਨੂੰ ਕਿੱਦਾਂ ਲੱਗਦਾ ਡੈਡੀ ਨੂੰ ਅੱਜ ਦੇਖ ਲਓ ਤਰੱਕੀ ਹੋ ਗਈ ਹੈ, ਕਿੰਨਾ ਲੱਭ ਕਿੰਨੇ ਚੱਲ ਪੰਦਰਾਂ ਸਾਲ ਹੋ ਗਏ ਸੀ ਇੱਥੇ ਸੇਵਾ ਕਰਦਿਆਂ ਨੂੰ, ਤੇ ਅੱਜ ਜਿਹੜਾ ਦੇਖੋ ਕਿੰਨਾ ਪੁਰਾਣਾ ਸਾਈਕਲ ਹੈ ਤੇ ਹਜੇ ਐ ਨਹੀਂ ਪਤਾ ਵੀ ਰਿਟਾਇਰ ਨਹੀਂ ਸੀ ਹਜੇ ਹੋਏ, ਹਜੇ ਪਤਾ ਨਹੀਂ ਕਿਹੜੀ ਕੰਪਨੀ ਦਾ ਇਹ, ਕਿੰਨੇ ਚਿਰ ਦਾ, ਤੇ ਅੱਜ ਇਹ ਜਿਹੜਾ ਮੋਟਰਸਾਈਕਲ ਮਿਲਿਆ, ਅੱਜ ਦੇ ਜ਼ਮਾਨੇ 'ਚ ਘਰ ਘਰ ਮੋਟਰਸਾਈਕਲ ਹੈ, ਪਰ ਆਪਾਂ ਨੂੰ ਅੱਜ ਮਿਲਿਆ ਗੁਰੂ ਸਾਹਿਬ ਦੀ ਸੇਵਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਮੈਨੂੰ ਇੱਦਾਂ ਖੁਸ਼ੀ ਲੱਗ ਰਿਹਾ ਕਿਉਂਕਿ ਮੇਰੇ ਡੈਡੀ ਨੂੰ ਮੇਰੇ ਡੈਡੀ ਨੈਟ ਕੰਮ ਤੇ ਜਾਂਦੇ ਸੀ ਅਤੇ ਖੇਡਾਂ ਵੇਚਦਾ ਸੀ। ਅੱਜ ਉਹਨਾਂ ਦੇ ਅੱਜ ਇਹਨਾਂ ਨੂੰ ਮੋਟਰਸਾਈਕਲ ਮਿਲਿਆ ਗਾ, ਮੈਨੂੰ ਅੱਜ ਇੰਨੀ ਖੁਸ਼ੀ ਹੋਈ।
ਕਿਹਾ ਨਹੀਂ ਡੈਡੀ ਨੂੰ ਵੀ ਫਿਰ ਝੂਟੇ ਲੈਣੇ ਆ ਮੋਟਰਸਾਈਕਲ ਦਿੱਤੇ ਨਹੀਂ ਡੈਡੀ ਨੇ ਝੂਟੇ? ਓਕੇ। ਭੈਣ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ, ਤੁਸੀਂ ਦੱਸੋ, ਕਿਉਂਕਿ ਜੀਵਨ ਸਾਥੀ ਇੱਕ ਬਰਾਬਰ ਆ ਚੱਲਣ ਵਾਲਾ ਹੁੰਦਾ ਹੈ ਨਾ।
ਬਾਬਾ ਜੀ, ਬਹੁਤ ਖੁਸ਼ੀ ਹੋਈ ਜੀ, ਅੱਖਾਂ 'ਚ ਪਾਣੀ ਆ ਗਿਆ ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ।
ਕਿਉਂਕਿ ਅੱਗੇ ਸਾਈਕਲ ਤੇ, ਹੁਣ ਤੁਸੀਂ ਦੂਰ ਤੱਕ ਚੱਲ ਜਾ ਕਰੋਗੇ, ਮੇਲੇ ਲਾ ਲਿਆ ਕਰੋਗੇ ਹਨਾ, ਖੇਡਾਂ ਵਿਕ ਜਾਇਆ ਕਰਨਗੀਆਂ।
ਹਾਂਜੀ, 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 ਹੁਣ ਮੇਲਾ ਲਾ ਲਿਆ ਕਰਾਂਗੇ ਜੀ।
ਹੂੰ ਬੱਚਿਆਂ ਦੀਆਂ ਅ, ਹੋਰ ਪੜ੍ਹਾਈ ਵਧੀਆ ਹੋ ਜਾਊਗੀ, ਇਹਨਾਂ ਨੂੰ ਲੀੜਾ ਕੱਪੜਾ ਵਧੀਆ ਮਿਲ ਜਾਊਗਾ ਜਾਂ ਹੋਰ ਮਿਹਨਤ ਜ਼ਿਆਦਾ ਹੋ ਜਾਊਗੀ ਹੈ ਨਾ।
ਹਾਂਜੀ ਹਾਂਜੀ।
ਧੰਨਵਾਦ ਆ ਬਰਾੜ ਸਾਹਿਬ, ਤੁਹਾਡੀ ਬਦੌਲਤ ਅੱਜ ਇਹਨਾਂ ਦੇ ਚਿਹਰਿਆਂ ਤੇ ਸਮਾਈਲ ਆਈ ਹੈ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਸ ਤਰ੍ਹਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।